ਅਸੀਂ ਇਹ ਸਾਰੇ ਹੀ ਕਾਰਪੋਰੇਸ਼ਨ ਦੇ ਅਧਿਕਾਰੀਆਂ ਨੂੰ ਦੱਸਣਾ ਚਾਹੁੰਦੇ ਆ, ਜਿਹੜਾ ਤੁਸੀਂ ਸਾਨੂੰ ਇੱਕ ਮਦਾਰੀ ਸਮਝਦੇ ਹੋ ਨਾ ਵੀ ਮਦਾਰੀ ਹੈ ਭਈ ਆ ਖੇਡ ਦਿਖਾ ਕੇ ਚਲੇ ਜਾਂਦੇ ਨੇ, ਇਹ ਹੁਣ ਮਦਾਰੀ ਹੈ ਨਾ ਜਿਹੜੇ, ਇਹ ਮਦਾਰੀ ਉੱਥੇ ਖੇਡ ਕਰਨਗੇ ਜਿੱਥੇ ਨਾਲ ਤੁਸੀਂ ਵੀ ਨੱਚਦੇ ਨਜ਼ਰ ਆਓਗੇ।
ਰਿਸ਼ਵਤਖੋਰੀ ਬੰਦ ਕਰੋ! ਬੰਦ ਕਰੋ, ਬੰਦ ਕਰੋ! ਚੀਫ ਸੈਨੇਟਰੀ ਨੂੰ ਬਦਲੀ ਕਰੋ! ਬਦਲੀ ਕਰੋ, ਬਦਲੀ ਕਰੋ! ਕਾਰਪੋਰੇਸ਼ਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਸਵੇਰੇ ਸਾਡੇ ਇੱਕ ਭਰਾ ਦੀ ਇੱਕ ਆਟੋ ਸੀਗੀ ਕੂੜੇ ਦੀ ਭਰੀ ਹੋਈ, ਉਹ ਫੜ ਲਈ। ਫੜ ਕੇ ਉਹਨੂੰ ਆਪਣਾ ਜਿਹੜੇ ਚੀਫ ਸੈਨੇਟਰੀ ਇੰਸਪੈਕਟਰ ਸਾਹਿਬ ਹੈਗੇ ਆ ਸਾਡੇ ਰਜਿੰਦਰ ਕਲਿਆਣ ਜੀ, ਉਹਨਾਂ ਨੇ ਬੰਦ ਕਰਤਾ ਜੀ। ਉਹ ਕਹਿੰਦੇ ਵੀ ਗੱਡੀਆਂ ਤੁਹਾਡੀ ਆਪਾਂ ਚੱਲਣ ਨਹੀਂ ਦੇਣੀਆਂ। ਚਾਬੀਆਂ ਲੈ ਗਏ ਜੀ ਕੱਢ ਕੇ ਇਹਨਾਂ ਦੀਆਂ। ਦੱਸੋ, ਧੱਕੇਸ਼ਾਹੀ ਨਹੀਂ ਹੈਗੀ ਇਹ, ਹੋਰ ਕੀ ਹੈਗਾ?
ਆਪਣੇ ਮੁਲਾਜ਼ਮ ਤੋਂ ਤਾਂ ਕੂੜਾ ਸਿੱਟਣ ਨਹੀਂ ਦੇਣਾ, ਜਿਹੜੇ ਪ੍ਰਾਈਵੇਟ ਬੰਦੇ ਆ ਉਹਨਾਂ ਨੂੰ ਕੂੜਾ ਸਿੱਟਣ ਦਿੰਦੇ ਆ ਉੱਥੇ। ਇਸ ਕਰਕੇ ਸਾਰੇ ਚੁਕੰਨੇ ਰਹੋ। ਜੇ ਤੁਸੀਂ ਇਕੱਠ ਕਰੋਗੇ, ਇਦਾਂ ਇੱਕ ਦੂਜੇ ਦੇ ਲਈ ਇਕੱਠੇ ਹੋਵੋਗੇ ਤਾਂ ਤੁਹਾਡੀ ਕਿਤੇ ਸੁਣਵਾਈ ਹੋਣੀ ਹੈ, ਨਹੀਂ ਤਾਂ ਇਹਨਾਂ ਨੇ ਇਦਾਂ ਦੇ ਪੁਆਇੰਟ ਵੀ ਬੰਦ ਕਰਕੇ ਤੁਹਾਨੂੰ ਹੋਰ ਇਸ ਤੋਂ ਵੀ ਚਾਰ ਨਹਿਰ ਟੱਪ ਕੇ ਕੂੜਾ ਸਿੱਟਣ ਜਾਣੇ ਪੈਣਾ ਵੈ। ਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਡੋਰ ਟੂ ਡੋਰ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਦੇਖੋ, ਧਰਨੇ ਦਾ ਤਾਂ ਅਸੀਂ ਬਾਰ-ਬਾਰ ਦੱਸਦੇ ਹਾਂ, ਸਾਨੂੰ ਸ਼ਰਮ ਵੀ ਆਉਂਦੀ ਆ ਪ੍ਰਸ਼ਾਸਨ ਨੂੰ, ਪਰ ਮੈਂ ਕਹਿੰਦਾ ਯਾਰ, ਆਹ ਕੰਨ ਤੇ ਜੂੰ ਨਹੀਂ ਸਰਕਦੀ। ਇਹ ਚੌਥੀ ਪੰਜਵੀਂ ਵਾਰ ਹੋ ਚੁੱਕਾ ਜਿਹੜਾ ਜ਼ੋਨ ਸੀ ਦੇ ਬਾਹਰ ਧਰਨਾ ਪ੍ਰਦਰਸ਼ਨ ਹੋ ਰਿਹਾ। ਦੇਖੋ, ਐਮਐਲਏ ਸਾਹਿਬਾਨ ਨੂੰ ਮਿਲ ਲਿਆ, ਸਾਰਿਆਂ ਨੂੰ ਮਿਲ ਲਿਆ, ਪਰ ਸੋਲਿਊਸ਼ਨ ਕਿਉਂ ਨਹੀਂ ਨਿਕਲਦਾ ਪਿਆ? ਮੈਂ ਕਹਿੰਦਾ ਅੱਜ ਤਾਂ ਇੱਕ ਹੱਦ ਜਿਹੜੀ ਇੱਕ ਹੱਦ ਹੋ ਚੁੱਕੀ ਹੈ। ਇੱਕ ਜਿਹੜੀ ਗੱਲ ਸਾਹਮਣੇ ਆਈ ਹੈ, ਚੀਫ ਸੈਨੇਟਰੀ ਹੈ ਜਿਹੜਾ ਚੀਫ ਸੈਨੇਟਰੀ ਹੈ, ਗੱਡੀਆਂ ਬੰਦ ਕਰਦਾ। ਅਸੀਂ ਉਹਨੂੰ ਪਿਆਰ ਸਤਿਕਾਰ ਨਾਲ ਤੇ ਉਹਨੂੰ ਹੱਥ ਜੋੜ ਕੇ ਬੇਨਤੀ ਕਰਦੇ ਆਂ ਵੀ ਭਾਈ, ਆਪਣੀ ਜਿਹੜੀ ਡਿਊਟੀ ਹੈ, ਆਪਣੇ ਦੀਨ ਤੇ ਈਮਾਨ, ਇਹ ਦੋਨਾਂ ਨਾਲ ਪੂਰੀ ਤੌਰ ਤੇ ਕਰਨੀ ਸ਼ੁਰੂ ਕਰ। ਤੂੰ ਕਿਸੇ ਦੇ ਰਾਹ ਦਾ ਰੋੜਾ ਨਾ ਬਣ। ਕਿਉਂ? ਕਿਉਂਕਿ ਦੇਖੋ, ਤੁਸੀਂ ਯਾਰ ਨਜਾਇਜ਼ ਗੱਡੀਆਂ ਬੰਦ ਕਰ ਰਹੇ ਹੋ। ਚੀਫ ਸੈਕਟਰੀ ਦਾ ਮਤਲਬ ਇਹ ਥੋੜੀ ਨਾ, ਮਤਲਬ ਤੂੰ ਵੀ ਚੱਕ ਕੇ ਕੁਝ ਵੀ ਕਰ ਸਕਦਾ। ਅਸੀਂ ਪਹਿਲੇ ਸਾਡੀ ਮੰਗ ਆ ਜਿਹੜਾ ਚੀਫ ਸੈਨੇਟਰੀ ਹੈ, ਇਹਦੀ ਬਦਲੀ ਹੋਣੀ ਚਾਹੀਦੀ ਹੈ ਇੱਥੋਂ, ਇਹਦੀ ਬਦਲੀ ਹੋਣੀ ਚਾਹੀਦੀ ਹੈ, ਇਹਨੂੰ ਚਲਦਾ ਕਰਨਾ ਚਾਹੀਦਾ। ਕਿਉਂ? ਕਿਉਂਕਿ ਇੱਕ ਪਰਿਵਾਰ ਦੀ ਮੰਗ ਨਹੀਂ ਹੈਗੀ, ਇਹ 100 ਪਰਿਵਾਰਾਂ ਦੀ ਮੰਗ ਆ।
ਇਹਨੂੰ ਇੱਥੋਂ ਤੁਰਦਾ ਕਰਨਾ ਚਾਹੀਦਾ। ਜਿਹੜਾ ਬੰਦਾ, ਸਰਕਾਰ ਕਹਿੰਦੀ ਹੈ ਜ਼ੀਰੋ ਟੋਲਰੈਂਸ ਤੇ ਕੰਮ ਕਰ ਰਹੀ ਸਰਕਾਰ, ਕਿਉਂ ਕੰਮ ਕਰ ਰਹੀ ਹੈ? ਵੀ ਇਹੋ ਜਿਹੇ ਤੁਸੀਂ ਨੀਚੇ ਜਿਹੜੇ ਨੀਚੇ ਬੰਦੇ ਬੈਠੇ ਨੇ, ਉਹ ਪੈਸਿਆਂ ਦਾ ਢੇਰ ਲਾਈ ਬੈਠੇ ਆ। ਇਹ ਪੈਸਿਆਂ ਦੀ ਮੰਗ ਕਰਦਾ ਸ਼ਰੇਆਮ, ਤੇ ਪੈਸੇ ਜਿਹੜਾ ਲੈਂਦਾ ਹੋਇਆ ਕੋਈ ਇੰਸਪੈਕਟਰ ਹੈ, ਕੋਈ ਜ਼ੋਨਲ ਕਮਿਸ਼ਨਰ ਹੈ, ਕੋਈ ਵੀ ਆ, ਇਹ ਬਰਦਾਸ਼ਤ ਨਹੀਂ ਕੀਤਾ ਜਾਊਗਾ। ਤੇ ਬਾਕੀ ਰਹੀ ਗੱਲ ਧਰਨੇ ਪ੍ਰਦਰਸ਼ਨ ਦੀ, ਦੇਖੋ ਪਹਿਲੇ ਵੀ ਕੂੜੇ ਦੇ ਕਰਕੇ ਸੁਵਿਧਾ ਸੀਗੀ ਵੀ ਜਿਹੜਾ ਮੈਂ ਕਹਿੰਦਾ ਸਰਕਾਰ ਨੂੰ ਆਪ ਚਾਹੀਦਾ ਵੀ ਮੈਂ ਕਹਿੰਦਾ ਆ ਵਿਚਾਰੇ ਜਿਹੜੇ ਅਸੀਂ ਕਹਿੰਦੇ ਨਾ ਵੀ ਆ ਸਾਡੇ ਵੀਰ ਵੀ ਸੰਘਰਸ਼ ਕਮੇਟੀ, ਇਹ ਕੂੜੇ ਦਾ ਢੇਰ, ਇਹ ਉਹ, ਯਾਰ ਲੋਕਾਂ ਦੇ ਘਰਾਂ 'ਚ ਜਾ ਕੇ ਵੀ ਹੁਣ ਤਾਂ ਪੁੱਛ ਲਓ, ਲੋਕ ਪਰੇਸ਼ਾਨ ਨੇ, ਲੋਕ ਪਰੇਸ਼ਾਨ ਨੇ, ਰੋਂਦੇ ਪਏ ਨੇ ਵੀ ਕੂੜੇ ਵਾਲਾ ਅੱਜ ਆਇਆ ਨਹੀਂ, ਅੱਜ ਜੀ ਸਾਡਾ ਕੂੜੇ ਵਾਲਾ ਚੱਕਣ ਨਹੀਂ ਆਇਆ ਜੀ ਕੂੜਾ। ਮੈਂ ਕਹਿੰਦਾ ਉਹ ਡੁੱਬ ਕੇ ਮਰ ਜਾਓ ਜੇ ਤੁਹਾਡੇ ਕੋਲ ਇਹਨਾਂ ਦਾ ਇੰਨਾ ਕੋਈ ਸੋਲੂਸ਼ਨ ਨਹੀਂ ਹੁੰਦਾ ਪਿਆ। ਤੁਸੀਂ ਯਾਰ ਕਾਹਦੇ ਲਈ ਇੰਨੀਆਂ ਇੰਨੀਆਂ ਕੁਰਸੀਆਂ ਤੇ ਬੈਠੇ ਹੋ? ਤੇ ਸਾਡੀਆਂ ਜਿਹੜੀਆਂ ਮਾਤਾ ਭੈਣਾਂ ਜਿਹੜੀਆਂ ਰੋਜ਼ ਬਰੋਜ਼ ਧਰਨਾ ਪ੍ਰਦਰਸ਼ਨ ਤੇ ਬੈਠਦੀਆਂ ਨੇ, ਮੈਂ ਅੱਜ ਇਹ ਠੋਕ ਵਜਾ ਕੇ ਕਹਿ ਕੇ ਜਾ ਰਿਹਾ, ਦੇਖੋ ਜੀ ਇਹ ਲਾਸਟ ਵਾਰੀ ਸੀ, ਕਮਿਸ਼ਨਰ ਸਾਹਿਬ ਨੂੰ ਕਾਲ ਕਰ ਦਿੱਤੀ ਗਈ ਹੈ ਤੇ 4 ਵਜੇ ਦਾ ਉਹਨਾਂ ਨੇ ਟਾਈਮ ਦਿੱਤਾ। ਜੇ ਅੱਜ ਹੱਲ ਨਾ ਨਿਕਲਿਆ, ਔਨ ਰਿਕਾਰਡ ਕਹਿ ਰਿਹਾ ਵਾਂ, ਮੈਨੂੰ ਕਿਸੇ ਦਾ ਕੋਈ ਡਰ ਭੈ ਨਹੀਂ ਹੈਗਾ। ਜੇ ਕਿਸੇ ਦੇ ਮਨ ਚਿੱਤ ਵਿੱਚ ਹੋਵੇ ਭਈ ਅਮਿਤ ਕੁਮਾਰ ਇੱਕ ਦੱਬਣ ਵਾਲਾ ਵਾ, ਮੈਂ ਦੱਬਣ ਵਾਲਿਆਂ ਚੋਂ ਨਹੀਂ। ਔਨ ਰਿਕਾਰਡ ਕਹਿ ਕੇ ਚੱਲਿਆ, ਜੇ ਇਹਨਾਂ ਦਾ ਹੱਲ ਨਾ ਹੋਇਆ ਅੱਜ, ਤੇ ਫਿਰ ਜਿਹੜਾ ਧਰਨਾ ਪ੍ਰਦਰਸ਼ਨ ਆ, ਉਹਨੂੰ ਰੂਪ ਮੇਰੇ ਤਰੀਕੇ ਨਾਲ ਦਿੱਤਾ ਜਾਊਗਾ। ਕਿਉਂਕਿ ਮੈਨੂੰ ਨਹੀਂ ਲੱਗਦਾ ਵੀ ਇਹ ਗਾਂਧੀਵਾਦ ਵਾਲੇ ਹੈਗੇ ਨੇ, ਇਹ ਭਗਤ ਸਿੰਘ ਦੇ ਜਿਹੜੀ ਲਾਠੀ ਵਾਲਾ ਕੰਮ ਹੋਣ ਵਾਲਾ। ਕਿਉਂ? ਕਿਉਂਕਿ ਦੇਖੋ, ਬੜੀ ਵਾਰੀ ਯਾਰ ਮਿੰਨਤਾਂ ਤਰਲੇ ਕਰ ਰਹੀਆਂ, ਬੜੀ ਵਾਰੀ ਇਹਨਾਂ ਦੇ ਹੱਥ ਜੋੜ ਲਏ, ਬੜੀ ਵਾਰੀ ਇਹਨਾਂ ਦੇ ਪੈਰ ਫੜ ਲਏ, ਤੇ ਹੁਣ ਕੀ ਕਰੀਏ ਦੱਸੋ? ਤੁਸੀਂ ਦੱਸ ਦਿਓ ਕੀ ਕਰੀਏ? ਸੋ ਇਸ ਲਈ ਜਿਹੜਾ ਅੱਜ ਦਾ ਟਾਈਮ ਆ 4 ਵਜੇ ਦਾ, ਇਹ ਮਾਨਯੋਗ ਕਮਿਸ਼ਨਰ ਸਾਹਿਬ ਨੇ ਦਿੱਤਾ ਵਾ। ਜੇ ਅੱਜ ਸਾਡੀਆਂ ਜਿਹੜੀਆਂ ਜਾਇਜ਼ ਮੰਗਾਂ ਨੇ ਉਹ ਨਹੀਂ ਪੂਰੀਆਂ ਹੋਣਗੀਆਂ, ਤੇ ਫਿਰ ਜਿਹੜਾ ਧਰਨਾ ਪ੍ਰਦਰਸ਼ਨ ਹੈ ਉਹ ਅੱਗੇ ਸਾਰੇ ਮੀਡੀਆ ਨੂੰ ਸੰਬੋਧਿਤ ਕਰਕੇ ਉਹ ਫਿਰ ਅੱਗੇ ਲੈਵਲ ਤੇ, ਵਧੀਆ ਲੈਵਲ ਤੇ ਕੀਤਾ ਜਾਊਗਾ। ਪਰ ਅਸੀਂ ਇਹ ਸਾਰੇ ਹੀ ਕਾਰਪੋਰੇਸ਼ਨ ਦੇ ਅਧਿਕਾਰੀਆਂ ਨੂੰ ਦੱਸਣਾ ਚਾਹੁੰਦੇ ਆ, ਜਿਹੜਾ ਤੁਸੀਂ ਸਾਨੂੰ ਇੱਕ ਮਦਾਰੀ ਸਮਝਦੇ ਹੋ ਨਾ ਵੀ ਮਦਾਰੀ ਹੈ ਭਈ ਆ ਖੇਡ ਦਿਖਾ ਕੇ ਚਲੇ ਜਾਂਦੇ ਨੇ, ਇਹ ਹੁਣ ਮਦਾਰੀ ਹੈ ਨਾ ਜਿਹੜੇ, ਇਹ ਮਦਾਰੀ ਉੱਥੇ ਖੇਡ ਕਰਨਗੇ ਜਿੱਥੇ ਨਾਲ ਤੁਸੀਂ ਵੀ ਨੱਚਦੇ ਨਜ਼ਰ ਆਓਗੇ।
ਅਮਿਤ ਕੁਮਾਰ ਜਿੰਦਾਬਾਦ! ਅਮਿਤ ਕੁਮਾਰ
ਤੁਸੀਂ ਵੀ ਨਾਲ ਨੱਚਦੇ ਨਜ਼ਰ ਆਓਗੇ। ਇਸ ਲਈ ਮੈਂ ਫਿਰ ਦੁਬਾਰ ਤੋਂ ਕਹਿਣਾ ਵੀ ਜਿਹੜੇ ਮੇਰੇ ਭਰਾਵਾਂ ਦੀਆਂ, ਮੇਰੀ ਮਾਵਾਂ ਦੀਆਂ ਤੇ ਮੇਰੇ ਜਿਹੜੇ ਛੋਟੇ ਵੀਰ ਨੇ, ਮੇਰੇ ਬਜ਼ੁਰਗ ਨੇ, ਇਹਨਾਂ ਦੀਆਂ ਜਿਹੜੀਆਂ ਮੰਗਾਂ ਨੇ, ਇਹ ਪੂਰੀਆਂ ਕੀਤੀਆਂ ਜਾਣੀਆਂ ਚਾਹੀਦੀਆਂ। ਇਹ ਕਿਸੇ ਹੱਦ ਤੱਕ ਦੇਖੋ, ਅੱਜ ਜੇ 100 ਰੁਪਿਆ ਲੈਂਦੇ ਆ, 100 ਰੁਪਈਏ ਦੇ ਵਿੱਚੋਂ 50 ਰੁਪਿਆ ਕੋਈ ਮੰਗੇ, ਉਹ ਵੀ ਘਰ ਬੈਠ ਕੇ, ਤੇ ਬਹੁਤ ਮਾੜੀ ਗੱਲ ਆ। ਇਸ ਲਈ ਇਹ ਬਰਦਾਸ਼ਤ ਨਹੀਂ ਕੀਤਾ ਜਾਊਗਾ। ਹੁਣ ਜਿਹੜਾ ਧਰਨਾ ਵਾ, ਇਹ ਧਰਨਾ ਨਹੀਂ, ਅੱਗੇ ਰੋਸ ਪ੍ਰਦਰਸ਼ਨ ਹੈ ਜਿਹੜਾ, ਇਹ ਅੱਗੇ ਲੈਵਲ ਤੇ ਕੀਤਾ ਜਾਊਗਾ।
ਸਭ ਤੋਂ ਪਹਿਲਾਂ ਮੈਂ ਸਮੁੱਚੇ ਆਪਣੇ ਮੁਲਾਜ਼ਮ ਵੀਰਾਂ ਨੂੰ, ਜਿਹੜੇ ਜਿਹੜੇ ਇਸ ਧਰਨੇ ਦੇ ਵਿੱਚ ਪਹੁੰਚੇ ਨੇ, ਆਪਣੀ ਏਕਤਾ ਨੂੰ ਦਿਖਾਉਂਦੇ ਹੋਏ, ਆਪਣੇ ਏਕੇ ਨੂੰ, ਜਿੱਥੇ ਤੁਹਾਡੀ ਏਕਤਾ ਵੈ, ਜਿੱਥੇ ਤੁਹਾਡਾ ਇਕੱਠ ਹੈ, ਇਹ ਸਰਕਾਰਾਂ ਲਗਾਤਾਰ ਜਿੱਥੇ ਆਪਣੇ ਸਮਾਜ ਨੂੰ ਟਾਰਗੇਟ ਕਰ ਰਹੀਆਂ ਵੈ। ਆਪਾਂ ਪਿਛਲੇ ਦਿਨਾਂ ਕਾਫੀ 5 ਜਾਂ 6 ਮਹੀਨੇ ਹੋ ਗਏ ਮੈਨੂੰ ਅਲੱਗ-ਅਲੱਗ ਡੰਪਾਂ ਤੇ ਜਾ ਰਹੇ, ਅਲੱਗ-ਅਲੱਗ ਕੂੜਾ ਪੁਆਇੰਟਾਂ ਤੇ ਜਾਂਦੇ ਹੋਏ, ਇੰਨਾ ਕੁ ਆਪਣੀ ਸਮਾਜ ਨਾਲ ਧੱਕਾ ਹੋ ਰਿਹਾ ਵੈ, ਪੁੱਛੋ ਨਾ। ਜਿਹੜੇ ਤਾਂ ਇਹਨਾਂ ਦੇ ਚਹੇਤੇ ਐ ਸੈਂਟਰੀ ਇੰਸਪੈਕਟਰਾਂ ਦੇ ਤੇ ਆਪਣਾ ਚੀਫਾਂ ਦੇ, ਉਹਨਾਂ ਨੂੰ ਪਹਿਲੋਂ ਕੂੜਾ ਸੁੱਟਣ ਦਿੱਤਾ ਜਾਂਦਾ ਵੈ। ਆਪਣੇ ਮੁਲਾਜ਼ਮ ਨੂੰ ਕਹਿੰਦੇ ਆ 2 ਘੰਟੇ ਬਾਅਦ ਚ ਆਈਓ। ਉਹ ਯਾਰ, ਜਦੋਂ ਤਾਂ ਕੂੜਾ ਗਿੱਲਾ ਸੀਗਾ, ਚੋਂਦਾ ਹੁੰਦਾ ਸੀਗਾ, ਉਦੋਂ ਬਰਾਦਰੀ ਯਾਦ ਸੀ ਇਹਨਾਂ ਨੂੰ, ਉਦੋਂ ਸਾਡਾ ਸਮਾਜ ਚੱਕਦਾ ਹੁੰਦਾ ਸੀਗਾ। ਤੇ ਅੱਜ ਸੁੱਕਾ ਕੂੜਾ ਹੋ ਗਿਆ ਤੇ ਅੱਜ ਇਹਨਾਂ ਨੂੰ ਆਪਣੀਆਂ ਗੱਡੀਆਂ ਇਹਨਾਂ ਨੇ ਲਾ ਲਈਆਂ, ਸੈਂਟਰੀ ਇੰਸਪੈਕਟਰਾਂ ਨੇ ਤੇ ਚੀਫਾਂ ਨੇ। ਆਪਣੇ 50-50 ਹਜ਼ਾਰ, 30-30 ਹਜ਼ਾਰ ਰੁਪਈਏ ਤੇ ਆਪਣੇ ਬੰਦੇ ਰੱਖ ਕੇ ਆਪਣਾ ਕੰਮ ਕਰਾਉਣ ਲੱਗ ਗਏ। ਉਦੋਂ ਵੀ ਜਦੋਂ ਗਿੱਲਾ ਕੂੜਾ ਸੀਗਾ, ਉਦੋਂ ਵੀ ਚੱਕਦੇ, ਉਦੋਂ ਵਿਚਾਰਿਆਂ ਤੋਂ ਇਹਨਾਂ ਤੋਂ ਕਿਉਂ ਕੰਮ ਕਰਵਾਉਂਦੇ ਰਹੇ? ਕਰੋਨਾ ਦੇ ਵਿੱਚ ਜਿਨ੍ਹਾਂ ਨੇ ਇਹਨਾਂ ਨੇ ਕੰਮ ਕੀਤਾ ਬੜੇ ਵੱਡੇ ਪੱਧਰ ਤੇ, ਇਹਨਾਂ ਨੂੰ ਸਰਕਾਰ ਵੱਲੋਂ ਵੀ ਕਿਹਾ ਗਿਆ ਕੰਮ ਕਰ ਰਹੇ ਆ, ਪਰ ਇਹ ਸਰਕਾਰਾਂ ਜਦੋਂ ਦੀਆਂ ਆਈਆਂ ਵੈ, ਸਿਰਫ ਤੇ ਸਿਰਫ ਵਾਲਮੀਕੀ ਸਮਾਜ ਹੀ ਇਹਨਾਂ ਨੂੰ ਦਿਖ ਰਿਹਾ ਵੈ ਧੱਕਾ ਕਰਨ ਦੇ ਲਈ। ਜਿੱਥੇ ਇਹਨਾਂ ਦੀਆਂ ਨੌਕਰੀਆਂ ਵੀ ਖੋਹੀਆਂ ਜਾ ਰਹੀਆਂ ਵੈ, ਇਹਨਾਂ ਨੂੰ ਪ੍ਰਾਈਵੇਟ ਕੀਤਾ ਜਾ ਰਿਹਾ, ਕੰਪਨੀਆਂ ਲਿਆ ਕੇ ਇਹਨਾਂ ਨੂੰ ਠੇਕੇਦਾਰੀ ਤੇ ਰੱਖਿਆ ਜਾ ਰਿਹਾ ਵੈ। ਮੈਂ ਸਾਰੇ ਵੀਰਾਂ ਨੂੰ, ਜਿਹੜਾ ਕੂੜੇ ਦੇ ਨਾਲ ਤਾਂ ਆਪਣਾ ਧੱਕਾ ਹੋ ਹੀ ਰਿਹਾ ਆਪਣੇ ਸਮਾਜ ਦੇ ਨਾਲ, ਉਹਦੇ ਨਾਲ ਨਾਲ ਸਰਕਾਰ ਵੱਲੋਂ ਪ੍ਰਾਈਵੇਟੇਸ਼ਨ ਵੀ ਕੀਤੀ ਜਾ ਰਹੀ ਹੈ। ਆਪਣੇ ਮੁਲਾਜ਼ਮਾਂ ਨੂੰ ਜਿੱਥੇ 5-5, 7-7 ਹਜ਼ਾਰ ਤੇ ਰੱਖਿਆ ਜਾ ਰਿਹਾ, ਤਿੰਨ ਕੰਪਨੀਆਂ ਆਈਆਂ ਵੈ, 2-2, 2.5-2.5, 3-3 ਲੱਖ ਰੁਪਈਆ ਲੈ ਕੇ ਸੈਂਟਰੀ ਇੰਸਪੈਕਟਰਾਂ ਵੱਲੋਂ ਇਹਨਾਂ ਨੇ ਆਪਣੇ ਬੰਦੇ ਰੱਖੇ ਪਏ ਐ, ਜਿਹੜੇ ਅੱਗੇ ਪੈਸੇ ਫੜਦੇ ਐ। ਆਪਣੇ ਮੁਲਾਜ਼ਮਾਂ ਨੂੰ ਆਹ ਨਹੀਂ ਪਤਾ, ਇਹਦਾ ਨੌਕਰੀ ਦਾ ਕੋਈ ਫਾਇਦਾ ਨਹੀਂ ਹੈਗਾ। ਜਿਹੜੇ ਕੰਪਨੀਆਂ ਦੇ ਵਿੱਚ 154 ਬੰਦੇ ਲੱਗੇ ਨੇ ਆਪਣੇ, ਉਹਨਾਂ ਨੂੰ ਪਿਛਲੇ 12 ਜਾਂ 13 ਮਹੀਨਿਆਂ ਤੋਂ ਤਨਖਾਹ ਨਹੀਂ ਮਿਲੀ, ਪਤਾ ਸਾਰਿਆਂ ਨੂੰ 154 ਬੰਦਿਆਂ ਦਾ। ਉਹ ਸ਼ਰੇਆਮ ਉਹਲੇ ਬਿਲਕੁਲ ਡੀਸੀ ਗ੍ਰੇਡ ਤੇ ਵੀ ਨਹੀਂ ਹੈਗੇ, ਨਾ ਉਹਲੇ ਆਪਣਾ ਸੈਕਸ਼ਨ ਦੇ ਵਿੱਚ ਹੈ, ਨਾ ਉਹ ਕਿਸੇ ਤਰ੍ਹਾਂ ਦੇ। ਉਹ ਇੱਕ ਕਲਰਕ ਨੇ ਝੂਠਾ ਐਫੀਡੇਵਿਟ ਤਿਆਰ ਕਰਕੇ ਮਤਾ ਪਾ ਕੇ 154 ਬੰਦੇ ਰੱਖ ਲਏ ਸੀਗੇ। ਇਹਦੇ 'ਚ ਯਾਰ ਮੁਲਾਜ਼ਮਾਂ ਦਾ ਕੋਈ ਕਸੂਰ ਨਹੀਂ ਹੈ, ਉਹਨਾਂ ਨੇ ਤਾਂ ਕੰਮ ਕੀਤਾ ਵਾ। ਪਿਛਲੇ 12 ਮਹੀਨਿਆਂ ਤੋਂ ਉਹਨਾਂ ਦੀ ਤਨਖਾਹ ਵੀ ਰੁਕੀ ਪਈ ਹੈ। ਇਸ ਕਰਕੇ ਕੋਈ ਵੀ ਸਾਡੇ ਮੁਲਾਜ਼ਮ ਨੂੰ ਕੋਈ ਵੀ ਸੈਂਟਰੀ ਇੰਸਪੈਕਟਰ ਜਾਂ ਚੀਫ ਕਵੇ ਤੁਸੀਂ ਆਪਣਾ ਤੁਹਾਨੂੰ ਮੈਂ ਡੀਸੀ ਰੇਟ ਤੇ ਰੱਖਣ ਲੱਗਾ ਵੈ, ਡੀਸੀ ਰੇਟ ਤੇ ਜਦੋਂ ਕਾਗਜ਼ ਮਿਲਦਾ ਹੁੰਦਾ ਵਾ, ਉਹਦੇ ਤੇ ਆਰਡਰ ਹੁੰਦੇ ਆ, ਉਹੀ ਬੰਦੇ ਪੱਕੇ ਹੋਣੇ ਆ ਡੀਸੀ ਰੇਟ ਵਾਲੇ। ਇਸ ਕਰਕੇ ਕਿਸੇ ਵੀ ਤਰ੍ਹਾਂ ਦਾ ਕੋਈ ਪੈਸਾ ਨਾ ਕੋਈ ਮੁਲਾਜ਼ਮ ਦਈਓ ਕਿਸੇ ਵੀ ਸੈਂਟਰੀ ਇੰਸਪੈਕਟਰ ਨੂੰ। ਇਹ ਜਿਹੜਾ ਵੈ ਕੰਪਨੀਆਂ ਆਈਆਂ ਵਾ ਤਿੰਨ, ਜਿਹੜੀਆਂ ਆਪਣੇ ਮੁਲਾਜ਼ਮਾਂ ਨੂੰ ਠੇਕੇਦਾਰੀ ਸਿਸਟਮ ਤੇ ਰੱਖ ਰਹੇ ਆ। ਅਸੀਂ ਵੱਡੇ ਪੱਧਰ ਤੇ ਅਲੱਗ-ਅਲੱਗ ਯੂਨੀਅਨਾਂ ਦੇ ਨਾਲ ਜਾ ਕੇ, ਹਾਜ਼ਰੀਆਂ ਤੇ ਜਾ ਕੇ ਮੁਲਾਜ਼ਮਾਂ ਨੂੰ ਕਹਿ ਰਹੇ ਆ, ਵੱਡੇ ਪੱਧਰ ਤੇ ਆਪਾਂ ਇੱਕ ਧਰਨਾ ਰੱਖਣਾ ਵਾ ਏ ਜ਼ੋਨ ਤੇ ਜਾਂ ਡੀ ਜ਼ੋਨ ਤੇ। ਉਹ ਧਰਨੇ ਦੇ ਵਿੱਚ ਠੇਕੇਦਾਰੀ ਦੇ ਵਰਖਲਾਫ ਵੀ ਤੁਸੀਂ ਸਾਰਿਆਂ ਨੇ ਪਹੁੰਚਣਾ ਵਾ। ਤੇ ਜਿਹੜਾ ਅੱਜ ਦਾ ਇਹ ਪ੍ਰਦਰਸ਼ਨ ਹੈ, ਲਗਾਤਾਰ ਮੈਂ ਪਿਛਲੇ ਦਿਨੀ ਵੀ ਦੇਖਿਆ ਸੀਗਾ, ਸਾਡੇ ਮੁਲਾਜ਼ਮਾਂ ਦੇ ਨਾਲ ਜਿੱਥੇ ਧੱਕਾ ਹੋ ਰਿਹਾ ਵੈ, ਕੂੜੇ ਦੇ ਪੁਆਇੰਟ ਬੜੀ ਬੜੀ ਦੂਰ ਕਰ ਦਿੱਤੇ ਗਏ ਹੈ। ਇਹ ਜਾਣ ਬੁੱਝ ਕੇ ਕਰ ਰਹੇ ਆ ਸੈਂਟਰੀ ਇੰਸਪੈਕਟਰ ਤੇ ਆਪਣਾ ਕਮਿਸ਼ਨਰ ਮਿਲ ਕੇ। ਇਹ ਕੂੜਾ ਵੀ ਠੇਕੇਦਾਰੀ ਤੇ ਦੇਣਾ ਚਾਹੁੰਦੇ ਆ। ਆਪਣੇ ਮੁਲਾਜ਼ਮ ਤੋਂ ਤਾਂ ਕੂੜਾ ਸਿੱਟਣ ਨਹੀਂ ਦੇਣਾ, ਜਿਹੜੇ ਪ੍ਰਾਈਵੇਟ ਬੰਦੇ ਆ ਉਹਨਾਂ ਨੂੰ ਕੂੜਾ ਸਿੱਟਣ ਦਿੰਦੇ ਆ ਉੱਥੇ। ਇਸ ਕਰਕੇ ਸਾਰੇ ਚੁਕੰਨੇ ਰਹੋ। ਜੇ ਤੁਸੀਂ ਇਕੱਠ ਕਰੋਗੇ, ਇਦਾਂ ਇੱਕ ਦੂਜੇ ਦੇ ਲਈ ਇਕੱਠੇ ਹੋਵੋਗੇ ਤਾਂ ਤੁਹਾਡੀ ਕਿਤੇ ਸੁਣਵਾਈ ਹੋਣੀ ਹੈ, ਨਹੀਂ ਤਾਂ ਇਹਨਾਂ ਨੇ ਇਦਾਂ ਦੇ ਪੁਆਇੰਟ ਵੀ ਬੰਦ ਕਰਕੇ ਤੁਹਾਨੂੰ ਹੋਰ ਇਸ ਤੋਂ ਵੀ ਚਾਰ ਨਹਿਰ ਟੱਪ ਕੇ ਕੂੜਾ ਸਿੱਟਣ ਜਾਣੇ ਪੈਣਾ ਵੈ।
ਹਾਂਜੀ ਸਰ। ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਮੈਂ ਵਿਕਾਸ ਡਲੋੜ, General Secretary Door to Door ਮਜ਼ਦੂਰ ਏਕਤਾ ਸੰਗਠਨ। ਅੱਜ ਦੇਖ ਲਓ ਤੁਹਾਡੇ ਸਾਹਮਣੇ ਅਸੀਂ ਫੇਰ ਦੁਬਾਰੇ ਤੋਂ ਇਕੱਠੇ ਹੋਏ ਆ। ਸਾਡੇ ਬਹੁਤ ਹੀ ਸਤਿਕਾਰਯੋਗ ਵਿਪਨ ਕਲਿਆਣ ਜੀ ਵੀ ਪਹੁੰਚੇ ਆ ਤੇ ਅਮਿਤ ਕੁਮਾਰ ਜੀ ਵੀ ਆਏ ਸੀਗੇ, ਉਹ ਵੀ ਸਾਡੇ ਨਾਲ ਆਏ, ਆਪਣੇ ਸੰਘਰਸ਼ ਦੇ ਨਾਲ ਜੁੜੇ ਆ। ਤੇ ਮੈਂ ਇਹਨਾਂ ਦੇ ਦਿਲ ਦੀ ਗਹਿਰਾਈਆਂ ਸਾਰਿਆਂ ਦਾ ਧੰਨਵਾਦ ਵੀ ਕਰਨਾ ਚਾਹੁੰਦਾ, ਨਾਲੇ ਹੋਰ ਵੀ ਜਿਹੜੇ ਸਮਾਜ ਦੇ ਮੇਰੇ ਆਗੂ ਨੇ ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਵੀ ਇਹ ਸਮਾਜ ਤੁਹਾਡਾ ਆਪਣਾ ਸਮਾਜ ਆ, ਇਹਦੇ ਲਈ ਤੁਸੀਂ ਆਪ ਆਣਾ ਵਾ, ਆਪ ਲੜਾਈ ਲੜਨੀ ਆ ਤੇ ਜਿੱਤ ਕੇ ਇਹਨਾਂ ਦੀ ਝੋਲੀ ਪਾਣੀ ਆ। ਤੇ ਅੱਜ ਤੁਸੀਂ ਦੇਖੋ, ਅਸੀਂ ਸਵੇਰੇ ਦੇ ਧੱਕੇ ਖਾ ਰਹੇ ਆ। ਸਵੇਰੇ ਸਾਡੇ ਇੱਕ ਭਰਾ ਦੀ ਇੱਕ ਆਟੋ ਸੀਗੀ ਕੂੜੇ ਦੀ ਭਰੀ ਹੋਈ, ਉਹ ਫੜ ਲਈ। ਫੜ ਕੇ ਉਹਨੂੰ ਆਪਣਾ ਜਿਹੜੇ ਚੀਫ ਸੈਂਟਰੀ ਇੰਸਪੈਕਟਰ ਸਾਹਿਬ ਹੈਗੇ ਆ ਸਾਡੇ ਰਜਿੰਦਰ ਕਲਿਆਣ ਜੀ, ਉਹਨਾਂ ਨੇ ਬੰਦ ਕਰਤਾ ਜੀ। ਉਹ ਕਹਿੰਦੇ ਵੀ ਗੱਡੀਆਂ ਤੁਹਾਡੀ ਆਪਾਂ ਚੱਲਣ ਨਹੀਂ ਦੇਣੀਆਂ। ਚਾਬੀਆਂ ਲੈ ਗਏ ਜੀ ਕੱਢ ਕੇ ਇਹਨਾਂ ਦੀਆਂ। ਦੱਸੋ, ਧੱਕੇਸ਼ਾਹੀ ਨਹੀਂ ਹੈਗੀ ਇਹ, ਹੋਰ ਕੀ ਹੈਗਾ? ਉੱਤੋਂ ਸਾਡੇ ਲੋਕਾਂ ਤੋਂ ਜਿਹੜੇ ਵਿਚਾਰੇ ਮੈਂ ਕਹਿੰਦਾ ਵੀ 20-20, 30-30 ਸਾਲਾਂ ਤੋਂ ਕੰਮ ਕਰ ਰਹੇ ਆ ਘਰਾਂ ਦਾ, ਉਹ ਵਿਚਾਰੇ ਉਹਨਾਂ ਤੋਂ ਪੈਸੇ ਦੀ ਡਿਮਾਂਡ ਕਰਦੇ ਆ ਇਹ।
ਯਾਰ, ਇਹ ਕਿਹੜਾ ਕੋਈ ਬਿਲਡਰ ਨੇ, ਇਹ ਕਿਹੜਾ ਵੱਡੇ ਕੋਈ, ਮੈਂ ਕਹਿੰਦਾ ਕੋਈ ਵੀ ਲੈਂਡਲੋਰਡ ਨੇ ਜਿਹੜਾ ਤੁਹਾਨੂੰ ਇੰਨੇ ਪੈਸੇ ਦੇ ਦੇਣਗੇ? ਇਹਨਾਂ ਤੋਂ ਪੈਸਿਆਂ ਦੀ ਡਿਮਾਂਡ ਕਰਦੇ ਆ ਵਿਚਾਰਿਆਂ ਤੋਂ। ਇਹਨਾਂ ਨੂੰ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ, ਕੂੜਾ ਨਹੀਂ ਸੱਟਣ ਦਿੰਦੇ ਇਹਨਾਂ ਨੂੰ, ਇਹਨਾਂ ਨਾਲ ਸ਼ਰੇਆਮ ਧੱਕਾ ਕਰ ਰਹੇ ਆ। ਤੇ ਮੈਂ ਫਿਰ ਦੁਬਾਰੇ ਤੋਂ ਬੇਨਤੀ ਕਰਦਾ ਅਫਸਰਸ਼ਾਹੀ ਨੂੰ ਵੀ ਤੇ ਸਰਕਾਰ ਅੱਗੇ ਵੀ ਤੇ ਆਪਣੇ ਸਮਾਜ ਦੇ ਅੱਗੇ ਅੱਗੋਂ ਅੱਗੇ ਵੀ, ਵੀ ਸਾਰੇ ਜਣੇ ਸਾਡਾ ਸਾਥ ਦਿਓ, ਡੋਰ ਟੂ ਡੋਰ ਮਜ਼ਦੂਰ ਏਕਤਾ ਸੰਗਠਨ ਦਾ ਸਾਥ ਦਿਓ, ਵਾਲਮੀਕੀ ਸਮਾਜ ਦਾ ਸਾਥ ਦਿਓ ਜੀ। ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।